ਸਾਰੇ ਸਤਿਕਾਰਯੋਗ ਭਰਾ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਬੇਨਤੀ ਹੈ, ਆਪਾਂ ਨੂੰ ਪਤਾ ਹੀ ਹੈ ਕਿ ਆਪਣਾ ਅੱਧਾ ਪੰਜਾਬ ਅੱਜ ਹੜ੍ਹਾਂ ਦੀ ਮਾਰ ਥੱਲੇ ਆ, ਡੁੱਬ ਚੁੱਕਿਆ। ਜਿੱਥੇ ਅੱਜ ਦੇ ਟਾਈਮ ਦੇ ਵਿੱਚ ਜੇ ਦੇਖੀਏ, ਮੇਨ ਚੀਜ਼ ਆਪਣਾ ਆਲ੍ਹਣਾ ਹੁੰਦਾ, ਘਰ ਹੁੰਦਾ ਹੈ। ਪੰਛੀ ਆਲ੍ਹਣੇ 'ਚ ਜਾ ਕੇ ਰਾਤ ਕੱਟਦਾ ਹੈ। ਇਨਸਾਨ ਆਪਾਂ ਘਰਾਂ 'ਚ ਰਾਤਾਂ ਕੱਟ ਲੈਂਦੇ ਹਾਂ। ਸੋ ਉਹ ਚੀਜ਼ਾਂ ਬਾਈ ਘਰ ਉਹਨਾਂ ਦੇ ਖਤਮ ਹੋ ਗਏ, ਪਾਣੀ ਦੇ ਨਾਲ ਢਹਿ ਗਏ, ਤਰੇੜਾਂ ਪੈ ਗਈਆਂ। ਦੂਜੀ ਆਸ ਹੁੰਦੀ ਆ ਫਸਲਾਂ 'ਤੇ, ਫਸਲਾਂ ਬਿਲਕੁਲ ਖਤਮ ਹੋ ਗਈਆਂ। ਉਮੀਦ ਇਹ ਹੁੰਦੀ ਹੈ ਵੀ ਫਸਲ ਆਊਗੀ, ਆਪਾਂ ਕੋਈ ਵਿਆਹ ਕਰਾਂਗੇ ਜਾਂ ਕੋਈ ਮਕਾਨ ਪਾਵਾਂਗੇ, ਹੋਰ ਸੌ ਤਰ੍ਹਾਂ ਦੀਆਂ ਆਪਣੀਆਂ ਇਨਸਾਨ ਦੀਆਂ ਲੋੜਾਂ ਹੁੰਦੀਆਂ। ਇਹ ਸਾਰਾ ਕੁਝ ਖਤਮ ਹੋ ਗਿਆ। ਆਪਾਂ ਨੂੰ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੈ, ਫਸਲ ਬਹੁਤ ਵਧੀਆ ਖੜ੍ਹੀ ਆ ਆਪਣੀ, ਕੋਈ ਆਪਾਂ ਇਸ ਮਾਰ ਦੇ ਥੱਲੇ ਨਹੀਂ। ਗੁਰੂ ਰਾਮਦਾਸ ਮਹਾਰਾਜ ਮਿਹਰ ਰੱਖਣ ਸੱਚੇ ਪਾਤਸ਼ਾਹ। ਅੱਜ ਉਹਨਾਂ ਦੇ ਉੱਤੇ ਵੱਡੀ ਮੁਸੀਬਤ ਹੈ, ਇੱਕ ਦੁੱਖ ਦੀ ਘੜੀ ਆ, ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਉਹਨਾਂ ਦੇ ਨਾਲ ਖੜੀਏ। ਉਹਨਾਂ ਨੂੰ ਅੱਜ ਰਾਸ਼ਨ ਦੀ ਲੋੜ ਹੈ, ਕਣਕ ਹੋ ਗਈ ਜਾਂ ਆਟਾ ਹੋ ਗਿਆ, ਸੁੱਕੇ ਰਾਸ਼ਨ ਦੀ, ਜਾਂ ਪਸ਼ੂਆਂ ਵਾਸਤੇ ਹਰਾ ਚਾਰਾ ਹੋ ਗਿਆ ਜਾਂ ਅਚਾਰ ਹੋ ਗਿਆ, ਵੀ ਇਹਨਾਂ ਚੀਜ਼ਾਂ ਦੇ ਆਪਾਂ ਪ੍ਰਬੰਧ ਕਰੀਏ। ਬੜੇ ਪਿੰਡਾਂ 'ਚੋਂ ਸੇਵਾ ਪਹੁੰਚ ਚੁੱਕੀ ਆ, ਬੜੀਆਂ ਸੰਸਥਾ ਸੇਵਾ ਕਰਦੀਆਂ, ਸਾਰੇ ਸਾਡੇ ਲਈ ਸਤਿਕਾਰਯੋਗ ਆ, ਧੰਨਵਾਦ ਕਰਦੇ ਆ ਉਹਨਾਂ ਭਰਾਵਾਂ ਦਾ। ਸੋ ਅਸੀਂ ਤਾਂ ਬਈ ਵੀ ਪੈਦਾ ਹੀ ਉਸ ਧਰਤੀ 'ਤੇ ਹੋਏ ਹਾਂ, ਦਸਾਂ ਪਾਤਸ਼ਾਹੀਆਂ ਦੀ ਧਰਤੀ ਹੈ, ਸਾਡੇ ਪੁਰਖੇ ਇੱਦਾਂ ਦੇ ਹੋਏ ਹੈ। ਸੋ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਵੀ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਸੇਵਾ ਇਕੱਠੀ ਕਰੋ ਬਾਈ, ਅਤੇ ਜ਼ਰੂਰ ਪਹੁੰਚਦੀ ਕਰੋ। ਸੁੱਕੀਆਂ ਚੀਜ਼ਾਂ ਹੋ ਗਈਆਂ, ਰਸਤਾਂ ਹੋ ਗਈਆਂ, ਜਾਂ ਹਰਾ ਹਰਾ ਚਾਰਾ ਹੋ ਗਿਆ, ਜਾਂ ਅਚਾਰ ਹੋ ਗਿਆ। ਆਪਾਂ ਇਕੱਲਾ ਪਿੰਡ ਨਹੀਂ ਜਾ ਸਕਦੇ, ਆਪਾਂ ਦੂਜੇ ਪਿੰਡਾਂ ਨਾਲ ਆਪਣੇ ਨਾਲ ਸੰਪਰਕ ਕਰ ਲਈਏ। ਜਿਵੇਂ ਸਾਡੇ ਨੇੜੇ ਪਿੰਡ ਆ ਮਲੂਕਾ, ਸਾਡੇ ਭਾਈ ਮੰਝ ਸੇਵਾ ਸੁਸਾਇਟੀ ਦੇ ਸਤਿਕਾਰਯੋਗ ਭਰਾ ਬਹੁਤ ਉਪਰਾਲਾ ਕਰਦੇ ਹੈ, ਅਸੀਂ ਉਹਨਾਂ ਨਾਲ ਕਨੈਕਟ ਕੀਤਾ। ਅਸੀਂ ਕੱਲ੍ਹ ਨੂੰ ਉਨੱਤੀ ਤਰੀਕ ਨੂੰ ਆਪਣੇ ਨਗਰ ਘਣੀਆਂ 'ਚੋਂ ਕਣਕ ਇਕੱਠੀ ਕਰਨੀ ਆ। ਅਤੇ ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਬਾਈ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਓ, ਇਸ ਦੁੱਖ ਦੀ ਘੜੀ 'ਚ ਆਪਾਂ ਨਾਲ ਖੜੀਏ। ਅਸੀਂ ਤਾਂ ਬਈ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ, ਸਾਡੇ ਤਾਂ ਵੱਡਿਆਂ ਨੇ ਉਹਨਾਂ ਦੇ ਵੀ ਮੱਲ੍ਹਮ ਪੱਟੀਆਂ ਕੀਤੀਆਂ, ਅਤੇ ਅੱਜ ਸਾਡੇ ਉਹ ਤਾਂ ਸੱਜਣ ਆ, ਸਾਡੇ ਆਪਣੇ ਆ। ਜੇ ਅਸੀਂ ਨਾ ਖੜ੍ਹੇ ਤਾਂ ਕੌਣ ਖੜੂ ਬਈ ਉਹਨਾਂ ਨਾਲ। ਸੋ ਸਾਰਿਆਂ ਨੂੰ ਬੇਨਤੀ ਆ ਬਈ ਸੇਵਾ 'ਚ ਵੱਧ ਚੜ੍ਹ ਕੇ ਹਿੱਸਾ ਪਾਓ, ਅਤੇ ਜੋ ਵੀ ਜਿੱਦਾਂ ਕੋਈ ਮੈਡੀਕਲ ਸਹੂਲਤਾਂ ਜਾਂ ਹੋਰ, ਜਾਂ ਤੁਹਾਨੂੰ ਆਪਣਾ ਹੁੰਦਾ ਵੀ ਅਸੀਂ ਆਹ ਸੇਵਾ ਕਰਨੀ ਆ, ਸੋ ਬਾਈ ਸੋ ਬਾਈ ਜ਼ਰੂਰ ਕਰੋ ਅਤੇ ਜ਼ਰੂਰ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।